ਤਿਆਰ ਕਰਾਇਆ। ਦੇਖੋ, ਜਿੱਥੇ ਖੜਦੀ ਹੈ ਸੰਗਤ ਦੀ ਭੀੜ ਲੱਗਣੀ ਸਟਾਰਟ ਹੋ ਜਾਂਦੀ ਹੈ ਬਾਈ, ਲੋਕ ਦੇਖਦੇ ਆ ਖੜ ਖੜ ਕੇ। ਉਹ ਵੀ ਸੱਜਣੋ, ਆਪਾਂ ਅੱਜ ਆਏ ਸੀ ਚੌਕੇ ਦੇ ਮੇਲੇ ਤੇ। ਇੱਥੇ ਤੁਹਾਨੂੰ ਇੱਕ ਕਾਰ ਦਿਖਾ ਰਹੇ ਆ, ਜਿਹੜੀ ਜਦੋਂ ਵੀ ਕਾਰ ਇਹ ਮੇਲੇ ਵਿੱਚ ਦੀ ਲੰਘਦੀ ਹੈ ਤਾਂ ਲੋਕ ਖੜ ਖੜ ਦੇਖਦੇ ਆ, ਲੋਕਾਂ ਦੀ ਭੀੜ ਲੱਗਣੀ ਸਟਾਰਟ ਹੋ ਜਾਂਦੀ ਹੈ। ਆਪਾਂ ਪੂਰੀ ਗੱਲਬਾਤ ਤੁਹਾਡੀ ਬਾਈ ਵਰਗਿਆਂ ਨਾਲ ਕਰਾਵਾਂਗੇ। ਜਿਵੇਂ ਪੁਰਾਣੀਆਂ ਅੰਗਰੇਜ਼ਾਂ ਕੋਲੇ ਹੁੰਦੀਆਂ ਸੀਗੀਆਂ, ਉਸ ਹਿਸਾਬ ਨਾਲ ਜਿਹੜੀਆਂ ਇਹ ਤਿਆਰ ਕਰਾਈਆਂ ਵੀ ਆਈਆਂ। ਤੇ ਆਪਾਂ ਬਾਈ ਵਰਗਿਆਂ ਨੂੰ ਪੁੱਛਦੇ ਆ ਵੀ ਕਿੱਥੋਂ ਆਏ ਆ, ਕੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਦਾ?
ਮੇਰਾ ਨਾਮ ਮਹਿਕਦੀਪ ਹੈ ਜੀ।
ਮਹਿਕਦੀਪ, ਕਿਹੜੇ ਪਿੰਡੋਂ ਆਇਆ ਬਾਈ?
ਖੋਖਰ ਪਿੰਡ ਹੈ ਜੀ।
ਖੋਖਰ ਪਿੰਡ। ਤੁਸੀਂ ਤਿਆਰ ਕਰਵਾਈ ਆ ਇਹ?
ਹਾਂ ਜੀ, ਬਠਿੰਡੇ ਦਾ ਉਹ ਕਰਦੇ ਨੇ ਜੀ ਉਹ।
ਬਠਿੰਡਿਓਂ ਤਿਆਰ ਕਰਵਾਈ ਆ?
ਹਾਂਜੀ, ਕਰਦੇ ਆ ਜੀ ਬਠਿੰਡੇ।
ਬੈਟਰੀਆਂ ਦੇ ਆ ਬਾਈ ਇਹ?
ਹਾਂਜੀ।
ਤੇ ਕਿੰਨਾ ਖਰਚਾ ਆ ਗਿਆ ਬਾਈ ਇਹ ਤੇ?
ਇਹ ਦੋ ਲੱਖ ਰੁਪਏ ਖਰਚਾ ਆ ਗਿਆ ਜੀ।
ਦੋ ਲੱਖ ਰੁਪਇਆ ਖਰਚਾ ਆ ਗਿਆ।
ਹਾਂਜੀ।
ਪਰ ਟੌਰ ਵੱਖਰੀ ਆ, ਲੋਕ ਦੇਖਦੇ ਆ ਖੜ ਖੜ ਹੈ।
ਹਾਂ ਜੀ, ਇਹਦਾ ਹੈਗਾ ਜੀ।
ਅੱਛਾ, ਤੇ ਬਈ ਤੁਸੀਂ ਮਤਲਬ ਕਿ ਤੁਹਾਡੇ ਲ- ਲੱਤਾਂ ਘੱਟ ਕੰਮ ਕਰਦੀਆਂ ਤਾਂ ਕਰਕੇ ਤਿਆਰ ਕਰਵਾਈ ਹੈ?
ਹਾਂ ਜੀ, ਥੋੜੀ ਹੈਗੀ ਪ੍ਰੋਬਲਮ।
ਅੱਛਾ, ਥੋੜੀ ਜਿਹੀ ਪ੍ਰੋਬਲਮ ਹੋਣ ਕਰਕੇ ਵੀ ਤੁਸੀਂ ਇਹ ਤਿਆਰ ਕਰਵਾਈ ਹੈ।
ਹਾਂਜੀ ਹਾਂਜੀ।
ਜਿਵੇਂ ਸਕੂਟਰੀਆਂ ਚਾਰਜ ਵਾਲੀਆਂ ਉਹ ਅੱਜ ਕੱਲ ਚੱਲੇ ਆ ਸਾਈਕਲ ਜੇ, ਇਹ ਤੁਸੀਂ ਵਧੀਆ ਤਰੀਕੇ ਨਾਲ ਤਿਆਰ ਕਰਵਾਈ ਹੈ।
ਹਾਂ ਜੀ। ਹਾਂ ਜੀ, ਇਹ ਵਧੀਆ ਕਰਾਈ ਹੈ ਜੀ।
ਨਾ ਇਹ ਠੰਡ ਠੁੰਡ ਨਹੀਂ ਲੱਗਦੀ ਹੈ, ਚਾਹੇ ਬੰਦ ਵੀ ਹੋ ਜਾਂਦੀ ਹੈ ਚਾਰੇ ਪਾਸੋਂ।
ਹਾਂ ਜੀ, ਪੁਰਾਣੇ ਜ਼ਮਾਨੇ ਦੀ ਵਾਸਤੇ ਕਰਾਈ ਹੈ ਜੀ।
ਇਹ ਪੁਰਾਣੇ ਮਾਡਲ ਜਿਹੜੇ ਬਾਈ ਅੱਗੇ ਤਿਆਰ ਕਰਾਇਆ। ਦੇਖੋ, ਜਿੱਥੇ ਖੜਦੀ ਹੈ ਸੰਗਤ ਦੀ ਭੀੜ ਲੱਗਣੀ ਸਟਾਰਟ ਹੋ ਜਾਂਦੀ ਹੈ ਬਾਈ, ਲੋਕ ਦੇਖਦੇ ਆ ਖੜ ਖੜ ਕੇ। ਬਹੁਤ ਹੀ ਸੋਹਣੇ ਤਰੀਕੇ ਨਾਲ ਬਾਈ ਵਰਗਿਆਂ ਨੇ ਜਿਹੜੀ ਇਹ ਤਿਆਰ ਕਰਾਈ ਹੈ ਬਠਿੰਡਿਓਂ। ਤੇ ਬਾਈ ਕਹਿੰਦਾ ਦੋ ਲੱਖ ਰੁਪਇਆ ਲੱਗ ਗਿਆ। ਬਾਈ ਦੀਆਂ ਲੱਤਾਂ ਘੱਟ ਕੰਮ ਕਰਦੀਆਂ ਸੀ ਤੇ ਇਹਨਾਂ ਨੇ ਆਹ ਬਣਾ ਲਿਆ। ਆਹ ਸਿਸਟਮ ਠੀਕ ਹੈ, ਨਾਲੇ ਠੰਡ ਨਹੀਂ ਲੱਗਦੀ ਤੇ ਨਾਲੇ ਜਿੱਥੇ ਮਰਜ਼ੀ ਆ ਸਕਦੇ ਆ। ਤੇ ਲੋਕ ਝਾਕਦੇ ਆ ਫਿਰ ਜਿੱਥੇ ਲੰਘਦੇ ਹੋ?
ਹਾਂਜੀ ਹਾਂਜੀ, ਪੂਰਾ ਜੀ।
ਲੋਕ ਦੇਖਦੇ ਆ ਨਾ ਖੜ ਖੜ।
ਹਾਂ ਜੀ, ਹਾਂ ਜੀ।
ਨਹੀਂ, ਸੋਹਣੀ ਬਣਾਈ ਹੈ ਚੀਜ਼ ਬਾਈ ਯਾਰ। ਤੇ ਲੈ ਚਲਾ ਕੇ ਦਿਖਾ ਦੇ ਮੜੇ। ਨਾਂ ਕੀ ਰੱਖਿਆ ਇਹਦਾ?
ਇਹ ਵੈਂਟੇਜ ਕਾਰ ਹੀ ਹੈ ਜੀ।
ਵੈਂਟੇਜ ਕਾਰ ਹੀ ਹੈ, ਠੀਕ ਹੈ ਬਾਈ। ਤੇ ਬਸ ਆਈਂ ਚਾਬੀ ਲੱਗ ਜਾਂਦੀ ਹੈਗੀ?
ਹਾਂ ਜੀ ਹਾਂ, ਬਸ ਚਾਬੀ ਲੱਗ ਜਾਂਦੀ।
ਤੇ ਕਿੰਨੇ ਕਿਲੋਮੀਟਰ ਚੱਲਦੀ ਹੈ ਬਾਈ ਜੀ ਇਹ?
ਇਹ ਸੌ ਕਿਲੋਮੀਟਰ ਨੂੰ ਕੱਢ ਦਿੰਦੀ ਹੈ ਜੀ।
ਸੌ ਕਿਲੋਮੀਟਰ ਕੱਢ ਦਿੰਦੀ ਹੈ?
ਹਾਂਜੀ।
ਫਿਰ ਤਾਂ ਬਹੁਤ ਕੱਢ ਦਿੰਦੀ ਹੈ ਯਾਰ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਲੈ ਮਾੜਾ ਜਿਹਾ, ਸਪੀਡ ਕਿੰਨੀ ਹੈ ਇਹਦੀ ਵੱਧ ਤੋਂ ਵੱਧ?
ਸਪੀਡ ਪੰਤਾਲੀ ਦੀ ਹੈ ਜੀ।
ਪੰਤਾਲੀ ਦੀ ਹੈ।
ਹਾਂਜੀ।
ਕਿਵੇਂ ਲੱਗੀ ਬਾਪੂ?
ਵਧੀਆ ਲੱਗੀ ਮੈਨੂੰ ਤਾਂ ਭਾਈ।
ਵਧੀਆ ਲੱਗੀ?
ਹਾਂ।
ਠੀਕ ਹੈ ਕੰਮ।
ਹਾਂ।
ਤੇ ਨਾਲ ਦੋ ਚੋਬਰ ਇਹਨਾਂ ਦੇ। ਲੈ ਮੜੀ ਚਲਾ ਕੇ ਦਿਖਾ ਦੇ। ਤੇ ਆਹ ਦੇਖੋ ਲੋ ਬਾਈ, ਜਿੱਥੇ ਗ- ਲੰਘਦੀ ਹੈਗੀ ਲੋਕ ਖੜ ਖੜ ਦੇਖਦੇ ਆ ਬਾਈ। ਹਾਂ, ਚਾਰਜ ਵਾਲੀ ਆ ਬਾਈ ਜੀ। ਬਹੁਤ ਸੋਹਣੀ ਚੀਜ਼ ਜਿਹੜੀ ਤਿਆਰ ਕਰੀ ਵੀ ਆ। ਤੇ ਦੇਖੋ ਤੁਸੀਂ, ਜਿੱਥੋਂ ਲੰਘਦੀ ਆ ਲੋਕ ਦੇਖਦੇ ਆ ਬਾਈ।